ਆਜੋ, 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 ਭੱਜ ਕੇ ਆਜੋ। ਕਿਹਦੇ ਕੋਲੇ ਆਜੋ? ਬਾਈ ਕਾਲੇ ਕੋਲੇ। ਆਪਾਂ ਫੇਰ ਪਹੁੰਚ ਗਏ ਆਂ। ਕਿੱਥੇ ਪਹੁੰਚ ਗਏ ਆਂ? ਕੱਪੜੇ ਦੇਖੋ, ਕੱਪੜੇ ਢੇਰਾਂ ਦੇ ਢੇਰ ਲਾਏ ਪਏ ਨੇ ਬਾਈ ਨੇ। ਪੂਰੇ ਸਰਦੀਆਂ ਵਾਲੇ ਸ਼ਾਲ, ਗਰਮ, ਠੰਡੇ, ਤੱਤੇ ਸਾਰੇ ਸੂਟ ਮਿਲ ਜਾਣਗੇ। ਭੱਜ ਕੇ ਆਜੋ। ਹਰ ਇੱਕ ਵੀਡੀਓ ਤੁਸੀਂ ਦੇਖਦੇ ਹੋ, ਲਾਈਕ ਨਹੀਂ ਕਰਦੇ, ਸ਼ੇਅਰ ਨਹੀਂ ਕਰਦੇ, ਪਰ ਵੀਡੀਓ ਜ਼ਰੂਰ ਦੇਖਦੇ ਹੋ। ਹੁਣ ਫੇਰ ਆਜੋ, ਇੱਥੇ ਆਜੋ, ਉਰੇ, ਉਰੇ ਆ ਕੇ ਬਹਿ ਜਾਓ, ਆ ਕੇ ਕੱਪੜੇ ਲੈ ਜਾਓ। ਕੀਹਤੋਂ ਲੈ ਜਾਓ? ਕਾਲੇ ਖਾਨ ਕੋਲੋਂ ਲੈ ਜਾਓ, ਜਿਹਨੇ ਕਾਲੇ ਕੇ ਦੇ ਵਿੱਚ ਦੁਕਾਨ ਕਰੀ ਹੈ ਵੱਡੀ ਮਾਤਾ ਰਾਣੀ ਕੋਲੇ। ਬਹੁਤ ਵਧੀਆ ਦੁਕਾਨ ਆ, ਬਹੁਤ ਵਧੀਆ ਕੱਪੜੇ ਨੇ। ਕਿਉਂ ਬਾਈ, ਆਈਂ ਆ ਨਾ ਗੱਲ?
ਹਾਂਜੀ, ਹਾਂਜੀ ਵੀਰ ਜੀ, ਹਾਂਜੀ।
ਲੈ ਫਿਰ ਦੱਸ ਦੇ ਫਟਾਫਟ, ਦੱਸ ਦੇ ਕੇਰਾਂ ਦਰਸ਼ਕਾਂ ਨੂੰ ਕੀ ਕੁਝ ਦਿਖਾ ਰਿਹਾ। ਪਹਿਲੀ ਆਈਟਮ ਕਿਹੜੀ ਦਿਖਾ ਰਿਹਾ?
ਪਹਿਲੀ ਆਪਾਂ ਦਿਖਾ ਰਹੇ ਹਾਂ ਜੀ, ਸਰਦੀ ਦਾ ਮੌਸਮ ਆ ਗਿਆ, ਸ਼ਾਲ ਦਿਖਾ ਰਹੇ ਹਾਂ ਜੀ। ਸ਼ਾਲਾਂ ਦੀ ਲਾਈ ਆਪਾਂ ਸੇਲ, ਵਧੀਆ ਡਬਲ ਸ਼ਾਲ ਨੇ, 200-200 ਰੁਪਏ ਦਾ ਜੀ।
ਲੈ ਵੀ ਸ਼ਾਲ ਦੇਖ ਸਕਦੇ ਹੋ ਤੁਸੀਂ, ਪੂਰੇ ਘੈਂਟ ਸ਼ਾਲ ਨੇ, ਗਰਮ ਸ਼ਾਲ ਨੇ, ਹਨਾ। ਜੇ ਆਪਾਂ ਦੇਖੀਏ ਪੂਰੇ ਮਤਲਬ ਕੀ ਕਹਿੰਦੇ ਹੁੰਦੇ ਨੇ ਇਹਨੂੰ, ਮੋਟੇ ਨੇ, ਹਨਾ।
ਹਾਂਜੀ, ਹਾਂਜੀ।
ਪੂਰੇ ਸ਼ਾਲ ਨੇ, ਪੂਰੇ ਘੈਂਟ ਸ਼ਾਲ ਨੇਗੇ। ਸ਼ਾਲਾਂ ਤੇ ਸ਼ਾਲ, ਸ਼ਾਲਾਂ ਤੇ ਸ਼ਾਲ, ਬਹੁਤ ਜ਼ਿਆਦੇ ਕੱਪੜਾ ਪਹੁੰਚ ਚੁੱਕਿਆ, ਸਰਦੀਆਂ ਦਾ ਟਾਈਮ ਆ।
ਹਾਂਜੀ।
ਤੇ ਦਿਖਾਈ ਚੱਲ ਵੀ ਕੇਰਾਂ, ਹੈਂ। ਆਹ ਦੇਖੋ, ਕਲਰ ਕੁਲਰ ਤੁਸੀਂ ਸਾਰੇ ਨਾਲ ਦੀ ਨਾਲ ਚੈੱਕ ਕਰ ਸਕਦੇ ਹੋ, ਹਨਾ।
ਕੁੜੀਆਂ ਜਿਹੜੇ ਲੈਂਦੀਆਂ ਨੇ ਜੀ, ਇਹ ਨੇ ਸਟੋਲ ਜੀ, ਇਹ ਆਪਾਂ ਲਾਤੀ 100-100 ਰੁਪਏ ਦੀ ਸੇਲ ਜੀ।
100 ਰੁਪਏ ਦਾ ਸਟੋਲ ਹੈ ਜੀ, ਜਿਹੜਾ ਮਰਜ਼ੀ ਆ ਕੇ ਲੈ ਜਾਓ। ਹਾਂਜੀ। ਪਹੁੰਚ ਜਾਓ ਕੇਰਾਂ ਕਾਲੇ ਖਾਨ ਦੀ ਦੁਕਾਨ ਤੇ।
ਵਾਲਾ ਸਟੋਲ ਆ ਗਿਆ ਜੀ।
ਆਹਾ ਹਾ ਹਾ, ਕਿਆ ਬਾਤ ਹੈ! ਇਹ ਤਾਂ ਇੱਕ ਉਹ ਖੱਬਲ ਜੇ ਵਰਗਾ ਹੈ ਨਾ ਬਈ, ਜਿਹੜਾ ਘਾਹ ਜਿਹਾ ਲਾਇਆ ਹੁੰਦਾ ਗਾ।
ਹਾਂਜੀ, ਜਿਵੇਂ ਘਾਹ ਜਿਹਾ।
ਤੇ ਬਹੁਤ ਘੈਂਟ ਗੱਲਬਾਤ ਆ। ਆਹ ਕੀ ਆ ਬਾਈ ਇਹ? ਮੈਨੂੰ ਤਾਂ ਐਂ ਲੱਗਦਾ ਵੀ ਕੱਪੜੇ ਤਾਂ ਨਹੀਂ ਉਹ ਤੇ ਮੰਜਿਆਂ ਤੇ ਲਾਉਣ ਵਾਲੇ ਜਾਂ ਹੋਰ, ਇਹ ਕੀ ਚੀਜ਼ ਹੈ, ਇਹ ਵੀ ਦੱਸ। ਹੈਂ?
ਇਹ ਵੀ ਸੂਟ ਨੇ ਜੀ, ਚੈੱਕ। ਸੂਟ ਨੇ ਜੀ, ਚੈੱਕ।
ਇੰਨੇ ਭਾਰੀ?
ਹਾਂਜੀ, ਹਾਂਜੀ, ਇਹ ਬਹੁਤ ਹੈ ਜੀ, ਇਹਦੇ ਤੇ ਕੋਈ
ਲੈ ਵੀ ਆਹ ਕੱਪੜਾ ਜੇ ਸੂਟ ਜੇ ਤੁਸੀਂ ਸਮਿਆ ਲਏ ਹਨਾ, ਮੈਨੂੰ ਐਂ ਲੱਗਦਾ ਬਾਈ ਕੋਟੀ ਸਵੈਟਰ ਪਾਉਣ ਦੀ ਲੋੜ ਹੀ ਨਹੀਂ।
ਨਾ ਜੀ, ਨਾ ਜੀ, ਬਹੁਤ ਗਰਮ ਸੂਟ ਨੇ ਜੀ, ਹਾਂਜੀ।
ਬਹੁਤ ਜ਼ਿਆਦਾ ਤਾਂ ਮੋਟਾ ਕੱਪੜਾ, ਮੈਨੂੰ ਨਹੀਂ ਸੀ ਪਤਾ ਵੀ।
ਵਾਧੂ ਜੀ ਆਪਣੇ ਕੋਲ।
ਲੈ ਵੀ ਲੈ।
ਲੈ ਜਾਓ ਜੀ।
ਕਲਰ।
ਸਟਾਕ ਪਿਆ।
ਠੀਕ ਹੈ, ਇਹਨਾਂ ਚੋਂ ਜਿਹੜਾ ਮਰਜ਼ੀ ਤੁਹਾਨੂੰ ਸੂਟ ਚੰਗਾ ਲੱਗਦਾ ਭਾਈ, ਆ ਕੇ ਆਪਦਾ ਪਸੰਦ ਕਰਕੇ ਲਿਜਾ ਸਕਦੇ ਹੋ।
ਹਾਂਜੀ, ਇੱਕ ਆਪਾਂ ਆਹ ਸੇਲ ਲਾਈ ਹੈ ਜੀ, ਇਹ ਆ ਗਏ ਕਟਰਾਇਜ਼ ਦੇ ਜੀ।
ਕਿਹੜੇ ਨੇ?
ਕਟਰਾਇਜ਼ ਦੇ ਜੀ।
ਕਟਰਾਇਲ ਦੇ?
ਨਹੀਂ, ਨਹੀਂ।
ਕਟਰਾਈ ਦੇ। ਲੈ ਵੀ ਲੈ, ਨੌ ਵੀ ਭਾਈ ਬੱਲੇ ਨੇ।
ਇਹ ਆਪਾਂ ਸੇਲ ਲਾਤੀ ਜੀ 300-300 ਰੁਪਏ ਜੀ।
300 ਰੁਪਏ ਦਾ।
ਹਾਂਜੀ, ਹਾਂਜੀ, ਇਹ ਵੀ ਵਾਧੂ ਪਏ ਨੇ, ਵਾਧੂ ਕਲਰ ਨੇ।
ਜਿੰਨੇ ਮਰਜ਼ੀ ਲੈ ਜਾਓ ਭਾਈ 300-300 ਦੇ।
ਹਾਂਜੀ, ਤੇ ਇਹ ਆ ਗਏ ਆਪਣੇ ਮੰਜਿਆਂ ਦੇ ਗਿਲਾਫ ਜੀ, ਇਹ ਲਾਤਾ ਜੀ ਆਪਾਂ 200 ਦਾ ਜੋੜਾ ਜੀ।
ਅੱਛਾ।
ਹਾਂਜੀ।
200 ਰੁਪਏ ਦਾ ਜੋੜਾ ਹੈਗਾ ਜੀ, ਮੰਜਿਆਂ ਦੇ ਗਿਲਾਫ ਲਿਜਾ ਸਕਦੇ ਹੋ ਤੁਸੀਂ। ਜੇ ਸੂਟ ਸਮਿਆਉਣਾ ਭਾਈ, ਸੂਟ ਸਮਿਆ ਲਿਓ, ਤੁਹਾਡੀ ਮਰਜ਼ੀ ਹੈ, ਹਨਾ।
ਹਾਂਜੀ।
ਤੇ ਘੈਂਟ ਗੱਲਬਾਤ ਹੈ।
ਇੱਕ ਆ ਗਈ ਫਿਰ ਹੁਣ ਗਰਮੀਆਂ ਦੀ ਤੋਹਫਾ ਜੀ, ਡਬਲ ਬੈੱਡ ਦੀ ਚਾਦਰ ਆ ਜੀ।
ਅੱਛਾ, ਡਬਲ ਬੈੱਡ ਦੀ ਚਾਦਰ ਆ ਗਈ ਭਾਈ ਇਹ, ਹੈਂ। ਤੇ
ਸਰਦੀਆਂ ਦਾ ਤੋਹਫਾ ਜੀ, ਨਾਲ ਇਹਦੇ ਪਿੱਲੋ ਵੀ ਨੇ ਜੀ।
ਅੱਛਾ।
ਹਾਂਜੀ, ਹਾਂਜੀ, ਇਹ ਲਾ ਦੀ ਆਪਾਂ 500 ਰੁਪਏ ਦੀ।
ਇਹ ਪਿੱਲਰ ਕਿੰਨੇ ਦੇ ਨੇ?
ਨਹੀਂ, ਵਿਦ ਪਿੱਲੋ ਨਾਲ ਹੀ ਹੈ ਜੀ।
ਅੱਛਾ, ਪਿੱਲੋ, ਮੈਂ ਕਿਤੇ ਪਿੱਲਰ। ਤੇ ਸਰਾਣੇ ਨੇ ਭਾਈ, ਸਰਾਣੇ ਨੇ, ਹਾਂ।
ਜਿਹਨੂੰ ਆਪਾਂ ਸਰਾਣੇ ਕਹਿ ਦਿੰਦੇ ਜੀ। ਵੀ ਨਾਲ ਨੇ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਇਹ ਵੀ ਭਾਈ ਨਾਲ ਨੇ। ਇਹ ਕਿੰਨੇ ਦੀ ਹੈ ਭਰਾ?
ਇਹ 500 ਰੁਪਏ ਦੀ ਸੇਲ ਆ।
500 ਰੁਪਏ ਦੀ ਹੈ ਭਾਈ।
ਡਬਲ ਬੈੱਡ ਦੀ ਹੈ ਜੀ।
ਡਬਲ ਬੈੱਡ ਦੀ ਹੈ, ਪੂਰੀ ਪੋਲੀ ਹੈ। ਮੇਰੇ ਖਿਆਲ 'ਚ ਵੇਖਦੀ ਗੱਦਾ ਬਣਾ ਵਿਛਾਇਓ ਹਨਾ, ਇਹੋ ਜੀ ਵਿਛਾਈ ਆ, ਪੂਰੀ ਘੈਂਟ ਗੱਲਬਾਤ ਹੈ। ਤੇ ਟੋਪੀਆਂ ਮੇਰੇ ਖਿਆਲ 'ਚ ਕੱਢ ਰਹੇ ਹੈ ਹਨਾ ਤੂੰ?
ਇਹ ਵੀਰਾਂ ਲਈ ਟੋਪੀਆਂ ਆ ਗਈਆਂ।
ਗਰਮ ਟੋਪੀਆਂ ਨੇ ਭਾਈ, ਸਰਦੀ ਦਾ ਟਾਈਮ ਹੈ, ਜਿਹੜਾ ਮਰਜ਼ੀ ਕਲਰ ਆ ਕੇ ਤੁਸੀਂ ਲਿਜਾ ਸਕਦੇ ਹੋ, ਪਸੰਦ ਕਰ ਸਕਦੇ ਹੋ। ਘੈਂਟ ਗੱਲਬਾਤ ਹੈ, ਬੱਚਿਆਂ ਦੀਆਂ ਟੋਪੀਆਂ।
ਵੀ ਫੈਂਸੀ ਟੋਪੀਆਂ ਹੈਗੀਆਂ ਜੀ।
ਬੱਚਿਆਂ ਦੀਆਂ ਟੋਪੀਆਂ ਆ ਗਈਆਂ ਭਾਈ।
ਹਾਂਜੀ, ਤੇ ਇੱਕ ਆਹ ਆ ਗਿਆ ਜੀ ਸੌਲ।
ਲੈ ਵੀ ਆਹ ਸੌਲ, ਇਹ ਸੌਲ ਹੈ?
ਹਾਂਜੀ, ਸੌਲ ਹੀ ਹੈ ਜੀ।
ਅੱਛਾ, ਮੈਂ ਤਾਂ ਆਖਿਆ ਕਿਤੇ ਉਹ ਗਲੀਚਾ ਜਾਂ ਉਹ ਬਰਨਾਲੇ ਵਾਲਾ ਨਹੀਂ, ਖਾਲਸੇ ਵਾਲੇ ਕਿਹੜੇ ਹੁੰਦੇ ਨੇ ਨਾ, ਉਹ ਲਈ ਫਿਰਦੇ ਹੁੰਦੇ ਨੇ।
ਹਾਂਜੀ।
ਤੇ ਇਹ ਤਾਂ ਡਬਲ ਬੈੱਡ ਦੀ ਚਾਦਰ ਹੀ ਆ ਮੰਨ ਲਓ।
ਹਾਂਜੀ ਹਾਂਜੀ, ਇਹ ਡਬਲ ਬੈੱਡ ਦੇ ਕੰਬਲ ਵਰਗਾ ਜੀ, ਉੱਪਰ ਲੈ ਲਓ, ਐ ਥੋੜੀ ਵੀ ਸਰਦੀ ਲੱਗ ਜੂ।
ਅੱਛਾ ਭਾਈ, ਗੱਲ ਐ ਆ, ਸੋਹਣਾ ਵੀ ਬੜਾ ਹਨਾ।
ਹਾਂਜੀ ਹਾਂਜੀ।
ਤੇ ਮੈਂ ਕਹਿੰਦਾ ਵੀ ਉਹੀ ਰੰਗ ਰੂਪ ਹੀ ਚੜ ਜੂ ਜਿਹਨੇ ਇਹ ਲੈ ਲਿਆ, ਬਹੁਤ ਘੈਂਟ ਗੱਲਬਾਤ ਹੈ। ਆਹ ਸੌਲ ਤਾਂ ਮੇਰੇ ਕਹਿਣ ਤੇ ਲੈ ਕੇ ਜਾਓ ਲਾਜ਼ਮੀ। ਬਈ ਇਹ ਤਾਂ ਮੋਟਾ ਹੀ ਬਹੁਤ ਹੈ ਯਾਰ, ਹੈ ਮੈਂ ਤਾਂ ਹੱਥ ਹੁਣ ਲਾਇਆ ਇਹਨੂੰ। ਬਹੁਤ ਘੈਂਟ ਗੱਲਬਾਤ ਹੈ ਜੀ। ਤੇ ਇਹਦਾ ਫਿਰ ਰੇਟ ਰੂਟ ਦੱਸਣਾ ਕਿ ਮੌਕੇ ਤੇ ਹੀ ਹੋ ਜਾਊਗਾ?
ਇਹ ਮੌਕੇ ਤੇ ਹੋ ਜੀ, ਕੋਈ ਗੱਲ ਨਹੀਂ।
ਠੀਕ ਹੈ ਜੀ, ਠੀਕ ਹੈ।
ਬਿਲਕੁਲ ਜਾਇਜ਼ ਨੇ ਜੀ।
ਅੱਛਾ, ਫਿਰ ਤੁਸੀਂ ਇੱਧਰ ਕੀ ਲਾ ਰੱਖਿਆ ਸਮਾਧੀ, ਕੀ ਤੁਸੀਂ ਦਿਖਾਓਗੇ ਜੀ?
ਅਸੀਂ ਵੀ ਵੀਰ ਜੀ ਸਟਾਲ ਨੇ, ਸ਼ਾਲ ਨੇ, ਇੱਕ ਬੱਚਿਆਂ ਦੀ ਆਈਟਮ ਆਪਣੇ ਕੋਲੇ।
ਠੀਕ ਹੈ।
ਗਰਮ ਇਨਰ ਹੋ ਗਏ ਜੀ।
ਓਕੇ।
ਗਰਮ ਪਜਾਮੀਆਂ ਹੋ ਗਈਆਂ ਜੀ। ਆਹ ਦੇਖੋ, 150।
ਲੈ ਵੀ 150 ਰੁਪਏ ਦਾ ਪੂਰਾ ਸੂਟ ਹੈ ਜੀ ਇਹ?
ਦੋ ਪਜਾਮੀਆਂ ਜੀ।
ਦੋ ਪਜਾਮੀਆਂ।
ਹਾਂਜੀ।
ਅੱਛਾ ਅੱਛਾ, ਇਹਦੇ ਨਾਲ ਕੋਈ ਝੁੱਗਾ ਝਾਗਾ ਨਹੀਂ ਹੁੰਦਾ ਭਾਈ?
ਝੁੱਗੇ ਆਹ ਦੇਖੋ ਜੀ, ਸੈੱਟ ਵੀ ਨੇ ਆਪਣੇ।
ਅੱਛਾ, ਸੈੱਟ ਉਹ ਅਲੱਗ ਚੀਜ਼ ਹੁੰਦੀ ਹੈ ਹਨਾ।
ਆਹ ਦੇਖੋ ਜੀ।
ਕਿਉਂਕਿ
ਸਟਾਕ ਆਪਣੇ ਕੋਲ ਪੂਰਾ।
ਲੈ ਵੀ ਜਿਹਨੂੰ ਵੀ ਆਹ ਇਸ ਤਰ੍ਹਾਂ ਦੇ ਬੱਚਿਆਂ ਦੇ ਕੱਪੜੇ ਚਾਹੀਦੇ ਨੇ ਹਨਾ, ਇਹ ਬੱਚਿਆਂ ਵਾਲੇ ਕੱਪੜੇ ਵੀ ਮਿਲ ਜਾਣਗੇ। ਤੇ ਦੁਕਾਨ ਤੇ ਜਦੋਂ ਮਰਜ਼ੀ ਤੁਸੀਂ ਆ ਕੇ ਲਿਜਾ ਸਕਦੇ ਹੋ। ਬਾਈ ਕੋਲੇ ਵੈਸੇ ਤਾਂ ਗੱਡੀ ਹੈ, ਬਾਈ ਵਗ ਜਾਂਦਾ ਮੇਰੇ ਖਿਆਲ 'ਚ ਗੱਡੀ ਲੈ ਕੇ ਹਨਾ।
ਹਾਂਜੀ ਹਾਂਜੀ।
ਤੇ ਉਦਾਂ ਇੱਥੇ ਮੈਡਮ ਹੁੰਦੇ ਹੀ ਨੇ। ਤੁਸੀਂ 24 ਘੰਟੇ ਉਰੇ ਹੀ ਹੋ ਜੀ?
ਹਾਂਜੀ ਹਾਂਜੀ ਵੀਰ ਜੀ, ਮੈਂ
ਤੇ ਹਾਂ, ਜਦੋਂ ਮਰਜ਼ੀ ਤੁਸੀਂ ਇੱਥੇ ਪਹੁੰਚੋ, ਲਵੇ ਘਰ ਹੈ ਤੇ ਆ ਕੇ ਤੁਸੀਂ ਇੱਥੋਂ ਕੱਪੜਾ ਖਰੀਦ ਸਕਦੇ ਹੋ ਜੀ। ਪਿੰਡ ਕਾਲੇ ਕੇ, ਜ਼ਿਲ੍ਹਾ ਬਰਨਾਲਾ, ਵੱਡੀ ਮਾਤਾ ਰਾਣੀ ਦੇ ਕੋਲੇ, ਬੱਸ ਸਟੈਂਡ ਵੀ ਨੇੜੇ ਹੀ ਹੈ।
ਹਾਂਜੀ ਹਾਂਜੀ, ਬੱਸ ਸਟੈਂਡ।
ਬੱਸ ਸਟੈਂਡ ਵੀ ਨੇੜੇ ਹੀ ਹੈ। ਨੰਬਰ ਬਾਈਆਂ ਦਾ ਆਪਾਂ ਸਕਰੀਨ ਤੇ ਚਲਾ ਦਾਂਗੇ, ਸੋ ਕਰ ਲਿਓ ਫੋਨ। ਤੇ ਕੱਪੜੇ ਦੀ ਕੋਈ ਕਮੀ ਨਹੀਂ ਹੈ ਨਾ, ਜਿਵੇਂ ਆਪਾਂ ਬਾਈ ਗੱਲ ਕਰਦੇ ਆ ਯਾਰ।
ਹਾਂ, ਸਾਰੀ ਕੱਪੜਾ ਹੁੰਦਾ।
ਵਿੱਚ ਨਾ ਬੰਦੇ ਕਹਿੰਦੇ ਹੋਣਗੇ ਵੀ ਪਤਾ ਨਹੀਂ ਪਿੰਡ 'ਚ ਦੁਕਾਨ ਆ ਯਾਰ, ਕਿਹੜੀ ਦੁਕਾਨ ਹੋਊਗੀ ਬਾਈ। ਇੰਨਾ ਕੱਪੜਾ ਤਾਂ ਮੇਰੇ ਖਿਆਲ ਦੇ ਵਿੱਚ ਸ਼ਹਿਰ ਬਰਨਾਲੇ ਜਾਂ ਧਨੌਲੇ ਭੀਖੀ ਉੱਥੇ ਨਹੀਂ ਕਿਸੇ ਦੁਕਾਨ ਤੇ ਹੋਣਾ ਜਿੰਨਾ ਕੱਪੜਾ ਬਾਈਆਂ ਕੋਲੇ ਆ। ਜੇ ਆਪਾਂ ਪੱਗਾਂ ਪੁੱਗਾਂ ਦੀ ਗੱਲ ਕਰੀਏ ਨਾ, ਕੱਪੜੇ ਕੁੜਤੇ ਪਜਾਮੇ ਦੀ ਗੱਲ ਕਰੀਏ ਤਾਂ ਉਹ ਵੀ ਸਟਾਕ ਪੂਰਾ ਹੈਗਾ। ਕਿਸੇ ਮਰਜ਼ੀ ਕਲਰ ਦੀ ਪੱਗ ਲੈ ਜਾਓ ਤੁਸੀਂ, ਦਮਾਲੇ ਵਗੈਰਾ ਜਿਹੜੇ ਹੁੰਦੇ ਨੇ ਹਨਾ, ਤੇ ਜਾਂ ਕਹਿ ਦਈਏ ਵੀ ਆਪਾਂ ਕੁੜਤੇ ਪਜਾਮਿਆਂ ਦੀ ਗੱਲ ਕਰੀਏ ਤੇ ਪੀਰਾਂ ਦੀਆਂ ਚਾਦਰਾਂ, ਗੁਰੂ ਮਹਾਰਾਜ ਜੀ ਦੇ ਰੁਮਾਲੇ ਹਨਾ, ਤੇ ਹਾਂ ਇਸ ਤਰ੍ਹਾਂ ਦੇ ਭਾਈ ਸਾਰਾ ਸਮਾਨ ਮਿਲਦਾ। ਮਿਲਦਾ ਕਿਹਦੇ ਕੋਲੋਂ ਆ? ਆਹ ਕਾਲੇ ਖਾਂ ਕੋਲੋਂ। ਸਿਆਣ ਕਰ ਲਓ ਜੀ ਚੰਗੀ ਤਰ੍ਹਾਂ ਬਾਈ, ਪਿੰਡ ਕਾਲੇ ਕਹਿੰਦੇ ਵਿੱਚ ਹੈ ਕਾਲਾ ਖਾਂ ਹਨਾ। ਤੇ ਇੱਥੇ ਪਹੁੰਚੋ ਜੀ, ਪਹੁੰਚ ਕੇ ਆਪਣੇ ਬੱਚਿਆਂ ਦੇ ਕੱਪੜੇ ਲਿਜਾ ਸਕਦੇ ਹੋ।
ਬਾਕੀ ਬੈਡਾਂ ਬੂਡਾਂ ਦੀਆਂ ਚਾਦਰਾਂ ਦਿਖਾਈਆਂ, ਸੌਲ ਦਿਖਾਇਆ, ਟੋਪੀਆਂ ਦਿਖਾਈਆਂ ਤੇ ਬਹੁਤ ਸੋਹਣਾ ਕੱਪੜਾ ਗਾ। ਤੇ ਮਤਲਬ ਦੂਜੇ ਤੀਜੇ ਦਿਨ ਨਵੇਂ ਤੋਂ ਨਵਾਂ ਕੱਪੜਾ ਬਾਈ ਲਿਆਉਂਦੇ ਹੀ ਰਹਿੰਦੇ ਨੇ। ਕਈ ਦਿਨ ਹੋ ਗਏ ਸੀ ਫੋਨ ਕਰਦੇ ਨੂੰ, ਅੱਜ ਆਪਾਂ ਪਹੁੰਚੇ ਹਾਂ ਬਾਈ ਦੇ ਕੋਲੇ। ਤੇ ਸੋ ਕਰ ਦਿਓ ਜੀ ਲਾਈਕ, ਵੀਡੀਓ ਸ਼ੇਅਰ ਕਰ ਦਿਓ, ਇੱਕ ਕਰ ਦਿਓ ਪਿਆਰਾ ਜਿਹਾ ਕਮੈਂਟ, ਹਨਾ, ਤੇ ਤਾਂ ਕਿ ਵੀਡੀਓ ਸਾਰਿਆਂ ਤੱਕ ਪਹੁੰਚ ਸਕੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਓਕੇ।